ਅੱਜ ਮੈਂ ਸਾਰਿਆਂ ਮੇਰੇ ਵੀਰਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੀ ਆ ਕਿਉਂਕਿ ਜਿਹੜੇ ਮੇਰੇ ਵੀਰ ਮਾਤਾ ਭੈਣਾਂ ਮੇਰੀਆਂ ਸਾਰੀਆਂ ਇੱਥੇ ਪਹੁੰਚੀਆਂ ਆ ਜਿਸ ਤਰ੍ਹਾਂ ਅੱਜ ਵੀਰੋ ਤੁਸੀਂ ਟਾਈਮ ਕੱਢਿਆ ਆ ਇਸੇ ਤਰ੍ਹਾਂ ਹੀ ਤੁਹਾਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਖਨੋਰੀ ਪਹੁੰਚਣ ਲਈ ਟਾਈਮ ਕੱਢੋ ਇਹ ਚਲੋ ਖਨੋਰੀ ਨੂੰ ਹੁਣ ਆਪਾਂ ਨੂੰ ਉੱਥੇ ਹੀ ਜਾ ਕੇ ਬਹਿਣਾ ਪੈਣਾ ਆਪਣੇ ਬਾਪੂ ਦੀ ਰਾਖੀ ਕਰਨੀ ਪੈਣੀ ਆ ਕਿਉਂਕਿ ਆਪਣੇ ਬਾਪੂ ਨੂੰ ਕਿਸੇ ਵੀ ਟਾਈਮ ਤੇ ਪਲੀਜ਼ ਜੜੀ ਉਹ ਚੁੱਕ ਸਕਦੀ ਹੈ ਜੇ ਅੱਜ ਬਾਪੂ ਰਲੇਵਾਲ ਸਾਹਿਬ ਨੂੰ ਪਲੀਜ਼ ਚੋਕੇ ਲੈਗੀ ਤੇ ਫਿਰ ਆਪਾਂ ਕਿਤੇ ਮੂੰਹ ਖਾਣ ਜੋਗੇ ਨਹੀਂ ਜੇ ਰਹਿਣਾ ਵੀ ਤੇ ਨਾ ਬਾਪੂ ਦੇ ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਹੋਰ ਆਗੂ ਉੱਥੇ ਪਹੁੰਚ ਨਹੀਂ ਰਹੇ ਉਹ ਕੀ ਕਹੇ ਉਹ ਬਾਪੂ ਢੱਲੇਵਾਲ ਦੇ ਭੋਗ ਦਾ ਇਹ ਇੰਤਜ਼ਾਰ ਕਰ ਰਹੇ ਹੈਗੇ ਇਹ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ ਵੀ ਕਿ ਅਸੀਂ ਅਜੇ ਤਾਈਂ ਬੋਲੇ ਕਿਉਂ ਨਹੀਂ ਆ ਕੋਸ਼ਿਸ਼ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਜਿਸ ਤਰ੍ਹਾਂ ਵੀ ਜਿਹਨੇ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵਾ ਕਿ ਨਾ ਤਾਂ ਸਾਡੀ ਪੰਜਾਬ ਸਰਕਾਰ ਕੁਝ ਮੰਗ ਮੰਨ ਰਹੀ ਹੈ ਨਾ ਭਾਰਤ ਸਰਕਾਰ ਮੰਨ ਰਹੀ ਹੈਗੀ ਇਸ ਕਰਕੇ ਸਾਨੂੰ ਫਿਰ ਸੜਕਾਂ ਤੇ ਬਹਿਣਾ ਪੈਂਦਾ ਅਸੀਂ ਸੜਕਾਂ ਤੇ ਬਹਿਣ ਦੀ ਕੋਈ ਚਾਹਵਾਨ ਨਹੀਂ ਹੈਗੇ ਕਿ ਸੜਕਾਂ ਤੇ ਪਈਏ ਸਾਨੂੰ ਵੀ ਆਪਣੇ ਘਰਾਂ ਦੇ ਵਿੱਚ ਕੰਮ ਕਰ ਰਹੇਗੇ ਆ ਭੈਣਾਂ ਨੂੰ ਵੱਖਰੇ ਆ ਭਰਾਵਾਂ ਨੂੰ ਵੱਖਰੇ ਹੈਗੇ ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਉਥੇ ਖਨੌਰੀ ਪਹੁੰਚੋ ਤੇ ਖਨੌਰੀ ਪਹੁੰਚ ਕੇ ਬਾਪੂ ਢੱਲੇਵਾਲ ਦੀ ਦਿਨ ਰਾਤ ਦੀ ਜਿਹੜੀ ਰਾਖੀ ਹੈ ਪਹਿਰਾ ਦਿੱਤਾ ਜਾ ਰਿਹਾ ਉਹਦੇ ਵਿੱਚ ਹਿੱਸੇਦਾਰ ਬਣੋ ਜੀ ਧੰਨਵਾਦ ਵੀ ਦੇਖ ਰਹੇ ਹੋ ਕਿ ਲੰਬੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਜੋ ਖਨਾਰਾ ਦੇ ਨਾਲ ਜੋ ਹੋ ਚੁੱਕੇ ਆ ਉਹਨਾਂ ਦੀ ਭੁਖੜਤਾ ਲੋਕਾਂ ਦੀ ਸਿਹਤ ਵੀ ਬਹੁਤ ਜ਼ਿਆਦਾ ਡੋਨ ਹੋ ਚੁੱਕੀ ਆ ਤੇ ਸਰਕਾਰ ਤੇ ਕੰਨਾਂ ਤੇ ਜੂ ਨਹੀਂ ਸਰਕ ਰਹੀ ਉਹ ਬਿਲਕੁਲ ਤਰ੍ਹਾਂ ਤੋਂ ਬਸਲੀ ਹੋ ਰਿਹਾ ਹੈ ਭੱਖੀ ਮੱਗਾ ਜੋ ਮੋਤੀ ਸਰਕਾਰ ਨੇ ਸਾਡੇ ਕੋਲ ਪਿਛਲੇ ਤਾਂ ਅੰਦੋਲਨ ਦੇ ਵਿੱਚ ਮੰਨੀਆਂ ਸੀ ਤੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਕਿ ਐਸ ਸੀ ਐਮ ਐਸ ਪੀ ਗਰੰਟੀ ਕਾਨੂੰਨ ਬਣਾਵਾਗੇ ਤੇ ਜਿਹੜੀਆਂ ਨਾਲ ਸੰਬੰਧਿਤ ਮੱਗਾ ਵੀ ਮੰਨੀਆਂ ਸੀ ਉਹਦੇ ਉੱਤੇ ਕੋਈ ਅਮਲ ਨਹੀਂ ਕਰ ਰਹੇ ਤੇ ਉਸ ਤੋਂ ਵਾਦਾ ਜੋ ਲੰਮੇ ਸਮੇਂ ਤੋਂ ਇਸ ਇੱਛਾ ਚੜ ਰਿਹਾ ਸੀ ਸੰਭੂ ਬਾਰਡਰ ਤੇ ਖਨੋੜੀ ਬਾਰਡਰ ਤੇ ਉਹਦੇ ਤਹਿਤ ਜਿਹੜੇ ਜਗਦੀਸ਼ ਸਿੰਘ ਢੱਲੇਵਾਲ ਜੀ ਨੇ ਭੁੱਖ ਘਤਾਰ ਰੱਖੀ ਆ ਤੇ ਸਰਕਾਰ ਨੇ ਪਿਛਲੇ ਦਿਨਾਂ ਜੇ ਨਾਲ ਪੰਜਾਬ ਸਰਕਾਰ ਵੀ ਪੂਰਾ ਸਾਥ ਦੇ ਰਹੀ ਆ ਕਿ ਤੁਹਾਨੂੰ ਆ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜ਼ਬਰਨ ਚੁੱਕ ਕੇ ਉਥੋਂ ਲੈ ਗਏ ਤੇ ਇਹ ਅੰਛਣ ਉਹਨਾਂ ਦਾ ਫੇਰ ਉਹਨਾਂ ਨੂੰ ਲੋਕਾਂ ਦਾ ਜਦੋਂ ਵੇਖਿਆ ਮੈਂ ਰੋ ਤੇ ਉਹਦਾ ਛਿੰਦਾ ਪਿਆ ਇਹ ਅੰਛਣ ਲੰਮਾ ਚੱਲਣਾ ਵਾ ਤੇ ਉਹਨਾਂ ਦੀ ਸਿਹਤ ਐਟ ਹੈ ਤੇ ਇਹ ਹਾਲਾਤ ਪਹੁੰਚੇ ਕਿਸੇ ਵੇਲੇ ਵੀ ਉਹਨਾਂ ਨਾਲ ਕੋਈ ਵੀ ਅਨਹੋਣੀ ਵਰਤ ਸਕਦੀ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਕਾਰ ਜਾਗੇ ਭਗਵੰਤ ਮਾਨ ਸਰਕਾਰ ਜਿਹੜੀ ਲੋਕਾਂ ਨਾਲ ਵਾਅਦੇ ਕਰਦੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਵੋਟਾਂ ਦੇ ਵਿੱਚ ਇਹਨਾਂ ਲੀਡਰਾਂ ਨੇ ਘਰੋ ਘਰ ਆਉਣਾ ਪਰ ਲੋਕਾਂ ਨੇ ਘਰ ਵੜ ਨਹੀਂ ਦੇਣਾ ਲੋਕਾਂ ਨੇ ਫੇਰ ਆਪਣਾ ਗਾੜੀ ਨਾਲ ਲਈ ਤਿਆਰੀ ਕੀਤੀ ਹੋਈ ਆ ਤੇ ਇਹ ਪਹਿਲਾ ਜਾ ਤੇ ਝੂਠ ਦਾ ਟੱਕੜੀ ਨਾ ਤੋਲਦੇ ਤੇ ਜਿਹੜੇ ਲੋਕਾਂ ਦਾ ਵਾਅਦਾ ਕੀਤੇ ਆ ਉਹਨਾਂ ਤੇ ਬਿਲਕੁਲ ਛਰੇ ਨਹੀਂ ਉਤਰੇ ਪੂਰਾ ਸਾਧ ਇੱਕ ਝੁੰਡਲੀ ਹੋ ਕੇ ਮੋਤੀ ਦਾ ਦੇ ਰਹੀ ਐ ਇਸ ਟਾਈਮ ਤੇ ਸਰਕਾਰ ਉਹਦੇ ਸਬੰਧ ਦੇ ਵਿੱਚ ਅੱਜ ਜੋ ਸਾਨੂੰ ਤੋਂ ਕਾਲ ਆਈ ਸੀ ਅਸੀਂ ਇਕੱਲੇ ਭੂਗ ਰਹੇ ਆ ਤੇ ਆਪਣੇ ਆ ਇਲਾਕੇ ਦੇ ਇਕੱਠ ਵੀ ਕੀਤਾ ਹੋਇਆ ਵਾ ਇਹ ਸਾਰੇ ਪੰਜਾਬ ਦੇ ਵਿੱਚ ਗੋਲ ਚੱਲ ਰਹੀ ਆ ਤੇ ਅਸੀਂ ਇਹਨੂੰ ਹੋਰ ਤਿੱਖੇ ਸੰਘਰਸ਼ ਦੇਵਾਂ ਕਰਾਂਗੇ ਜੇ ਸਾਡੇ ਆਗੂ ਨਾਲ ਕੋਈ ਹਰਣੀ ਵਰਤਦੀ ਆ